BALWANT SAMMEWAL LIVE ਵਿੱਚ ਆਪ ਸਭ ਦਾ ਸਵਾਗਤ।
BALWANT SAMMEWALI LIVE ਵਿੱਚ ਆਪ ਸਭ ਦਾ ਸਵਾਗਤ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਕਰੀਬ ਨੌਂ ਵਜੇ ਤੋਂ ਫਾਜ਼ਿਲਕਾ ਕੋਟਕਪੂਰਾ ਜਾਣ ਵਾਲੀ ਟ੍ਰੇਨ ਮੌੜ ਰੋਡ ਦੇ ਨੇੜੇ ਇੱਕ ਵਿਅਕਤੀ ਰੇਲਵੇ ਕ੍ਰਾਸ ਕਰਨ ਲੱਗਿਆ ਟ੍ਰੇਨ ਦੀ ਚਪੇਟ ਵਿੱਚ ਆਉਣ ਕਾਰਨ ਹੋਈ ਮੌਤ।
ਵਾਕਿਆ ਹੈ ਜੀ?
ਇਹ ਜੀ ਟ੍ਰੇਨ ਆ ਰਹੀ ਸੀ ਫਾਜ਼ਿਲਕਾ ਤੋਂ ਸ੍ਰੀ ਮੁਕਤਸਰ ਸਾਹਿਬ, ਜੋ ਕੋਟਕਪੂਰੇ ਜਾਂਦੀ ਹੈ ਨੌ ਕੁ ਵਜੇ, ਤੇ ਉਹਦੇ ਥੱਲੇ ਇੱਕ ਕ੍ਰੋਸਿੰਗ ਕਰ ਰਿਹਾ ਸੀ ਕੋਈ ਆਦਮੀ ਤੇ ਉਹਦੇ ਥੱਲੇ ਆ ਗਿਆ, ਹੁਣ ਘਰੋਂ ਉਹਦੀ ਮੌਕੇ ਤੇ ਮੌਤ ਹੋ ਗਈ ਹੈ।
ਤੇ ਇਹ ਕੋਈ ਪਤਾ ਲੱਗਿਆ ਜੀ ਕੌਣ ਹੈ, ਕਿਵੇਂ?
ਨਹੀਂ, ਹਜੇ ਤਾਂ ਕੋਈ ਪਛਾਣ ਨਹੀਂ ਹੋ ਸਕੀ ਤੇ ਜੋ ਪਛਾਣ ਦੇ ਸੋਰਸ ਕਰ ਰਹੇ ਹਾਂ ਜੀ। ਬਾਕੀ ਸਟੇਸ਼ਨ ਮਾਸਟਰ ਨੇ ਮੌਕੇ ਤੇ ਦੱਸਿਆ ਤਾਂ ਅਸੀਂ ਪਹੁੰਚੇ ਜੀ।
ਤੇ ਹੁਲੀਆ ਕਿਹੋ ਜਿਹਾ ਲੱਗਦਾ, ਕਿੰਨੀ ਕੁ ਉਮਰ ਦਾ ਹੋਏਗਾ ਜੀ?
ਉਂਗਲੀਆ ਜੀ ਤਕਰੀਬਨ ਚਾਲੀ ਸਾਲ ਦੇ ਅੰਦਰ ਬਾਹਰ ਜ਼ਿਆਦਾ ਹੀ ਕੋਈ ਲਗਭਗ ਜਾਂ, ਬਾਕੀ ਕਲੀਅਰ ਨਹੀਂ ਹਜੇ। ਹਾਂਜੀ ਹਾਂਜੀ।
ਕਿੰਨਾ ਨੰਬਰ ਟ੍ਰੇਨ ਸੀ ਜਿਹੜੀ ਆ ਰਹੀ ਸੀ?
ਇਹ ਚੁਰਾਨਵੇਂ ਦਿਨ ਕੀ ਜੀ।
ਕਹਿਣਾ ਚਾਹੋਗੇ ਜੀ?
ਅਸੀਂ ਜੀ ਇੱਕ ਸੌ ਬਾਰਾਂ ਤੋਂ ਏਐਸਏ ਇਕਬਾਲ ਸਿੰਘ ਤੇ ਮੇਰੇ ਨਾਲ ਆਪਣਾ ਜਸਪ੍ਰੀਤ ਸਿੰਘ ਹੌਲਦਾਰ ਜੀ। ਇੱਕ ਸੌ ਬਾਰਾਂ ਤੋਂ ਕੰਪਲੇਂਟ ਆਈ ਸੀ ਵੀ ਐਂ ਕਰਕੇ ਇੱਕ ਜਿਹੜੀ ਟ੍ਰੇਨ ਨਾਲ ਅਮ, ਬੰਦਾ ਉਹ ਟਕਰਾ ਗਿਆ ਤੇ ਉਹ ਡੈੱਡ ਬੋਡੀ ਪਈ ਹੈ, ਤੇ ਮੌਕੇ ਤੇ ਉਹ ਰੇਲਵੇ ਦਾ ਏਰੀਆ ਸੀਗਾ ਜੀ, ਤੇ ਮੌਕੇ ਤੇ ਐਸਆਈ ਨਸੀਬ ਸਿੰਘ ਚੌਂਕੀ ਇੰਚਾਰਜ ਸ਼੍ਰੀ ਮੁਕਤਸਰ ਸਾਹਿਬ ਹਾਜ਼ਰ ਆਏ, ਉਹ ਕਾਰਵਾਈ ਕਰ ਰਹੇ ਜੀ ਅਗਲੀ।